ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ ਸਭ ਨੂੰ। ਸਵੇਰ ਦਾ ਸਮਾਂ ਆ, ਆਪਾਂ ਗਏ ਆ ਘਰ ਦੇ ਬਾਹਰ ਖੇਤ ਵਿੱਚ, ਕਿਉਂਕਿ ਇੱਥੇ ਆਪਾਂ ਬਹੁਤ ਸਾਰੀਆਂ ਘੀਆ ਤੇ ਕੱਦੂ ਦੀਆਂ ਵੇਲਾਂ ਲਗਾਈਆਂ ਸੀਗੀਆਂ। ਹੁਣ ਇਹ ਵੇਲਾਂ ਸੁੱਕ ਗਈਆਂ ਆ। ਇਹਨਾਂ ਵੇਲਾਂ ਨਾਲ ਲੱਗੇ ਹੋਏ ਕੱਦੂ ਆਪਾਂ ਤੋੜ ਲੈਣੇ ਆ। ਇਹ ਹੈਗੇ ਚਿੱਬੜ। ਬਹੁਤ ਸਾਰੀਆਂ ਵੇਲਾਂ ਸੀਗੀਆਂ ਚਿੱਬੜਾਂ ਦੀਆਂ ਇਹਦੇ ਵਿੱਚ ਲੱਗੀਆਂ ਆ। ਪਹਿਲਾਂ ਜਦੋਂ ਖੇਤ ਵਾਹਿਆ ਸੀ, ਆਪਾਂ ਵਿੱਚੇ ਵਾਹ ਦਿੱਤੀਆਂ ਸੀ। ਇੱਕ ਦੋ ਵੇਲਾਂ ਹੈਗੀਆਂ ਆ। ਕਈ ਇਹਨਾਂ ਚਿੱਬੜਾਂ ਦੀ ਸਬਜ਼ੀ ਤੇ ਚਟਣੀ ਵੀ ਬਣਾਉਂਦੇ ਆ। ਜਦੋਂ ਇਹ ਪੱਕ ਜਾਂਦੇ ਆ ਤੇ ਮਿੱਠੇ ਵੀ ਬਹੁਤ ਹੁੰਦੇ ਆ। ਇਹ ਹੈਲਦੀ ਤੇ ਟੇਸਟੀ ਕੁਦਰਤੀ ਫਲ ਹੁੰਦਾ ਆ। ਘੀਆ ਕੱਦੂ ਦੀਆਂ ਵੇਲਾਂ ਦੀ ਕੇਅਰ ਕਰਦੇ ਰਹੋ ਤਾਂ ਇਹ ਇਸ ਮਹੀਨੇ ਵੀ ਹਰੀਆਂ ਰਹਿੰਦੀਆਂ ਤੇ ਫਲ ਦਿੰਦੀਆਂ ਰਹਿੰਦੀਆਂ ਆ। ਪਰ ਸਾਡਾ ਵਿਚਾਰ ਸੀਗਾ ਕਿ ਅਸੀਂ ਹੁਣ ਇਹਨਾਂ ਵੇਲਾਂ ਨੂੰ ਵਾਹ ਦੇਣਾ ਖੇਤ 'ਚ ਹੀ, ਤਾਂ ਕਿ ਆਪਾਂ ਸਰਦੀਆਂ ਵਾਲੀਆਂ ਸਬਜ਼ੀਆਂ ਬੀਜ ਸਕੀਏ। ਸਾਗ, ਧਨੀਆ, ਮੇਥੇ, ਮੂਲੀਆਂ, ਸ਼ਲਗਮ ਵਗੈਰਾ, ਹੈ ਨਾ, ਕਾਫੀ ਕੁਛ ਆਪਾਂ ਬੀਜ ਲਈਦਾ ਆ। ਹੁਣ ਆਪਾਂ ਇੱਧਰ ਆ ਗਏ ਆ ਘੀਆ ਦੀ ਵੇਲ ਵੱਲ। ਇਹ ਵੀ ਸੁੱਕ ਗਈ ਆ। ਦੇਖੋ ਘੀਆ ਬਹੁਤ ਸਾਰੇ ਆਪਾਂ ਇਹ ਤੋਂ ਤੋੜੇ ਵੀ ਆ, ਸਾਰਿਆਂ ਨੂੰ ਆਪਾਂ ਗਿਫਟ ਵੀ ਬਹੁਤ ਦਿੱਤੇ ਆ, ਪਰ ਫਿਰ ਵੀ ਇਹ ਬਹੁਤ ਬਹੁਤ ਜ਼ਿਆਦਾ ਲੱਗਦੇ ਸੀਗੇ ਤੇ ਹੁਣ ਵੇਲ ਪੂਰੀ ਤਰ੍ਹਾਂ ਸੁੱਕ ਗਈ ਹੈ। ਹੁਣ ਆਪਾਂ ਇਹਦੇ ਨਾਲ ਵੀ ਜਿਹੜੇ ਛੋਟੇ ਛੋਟੇ ਘੀਆ ਉਹ ਤੋੜ ਲਵਾਂਗੇ ਤੇ ਵੇਲਾਂ ਖੇਤ ਵਿੱਚ ਵਾਹ ਦੇਵਾਂਗੇ। ਇਹ ਹੈਗੇ ਆਪਣੇ ਕਿੰਨੂਆਂ ਦੇ ਬੂਟੇ। ਇਹਨੂੰ ਬਹੁਤ ਸਾਰੇ ਕਿੰਨੂ ਲੱਗੇ ਹੋਏ ਸੀਗੇ। 4-5 ਦਿਨਾਂ ਬਾਅਦ ਜਦੋਂ ਅਸੀਂ ਜਾ ਕੇ ਦੇਖਿਆ, ਮੈਂ ਤੇ ਸਰਦਾਰ ਜੀ ਨੇ, ਤਾਂ ਇਹ ਸਾਰੇ ਕਿੰਨੂ ਝੜ ਗਏ ਸੀਗੇ। ਕੋਈ ਇੱਕ ਵੀ ਕਿੰਨੂ ਜਿਹੜਾ ਹੈ ਉਹ ਦਰਖਤ ਤੇ ਨਹੀਂ ਰਿਹਾ। ਚਾਰ ਪੰਜ ਜਿਹੜੇ ਬੂਟੇ ਸੀਗੇ ਆਪਣੇ ਲੱਗੇ ਹੋਏ, ਤੇ ਆਪਾਂ ਪੂਰੀ ਗਰਮੀਆਂ ਜਿਹੜੀ ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨਾਂ ਤੇ, ਇਹਨਾਂ ਨੂੰ ਪਾਣੀ ਦਿੰਦੇ ਰਹੇ। ਪਰ ਜਦੋਂ ਅਸੀਂ ਇਹ ਬੂਟੇ ਖਾਲੀ ਹੋਏ ਦੇਖੇ ਤਾਂ ਸਾਡਾ ਮਨ ਬਹੁਤ ਦੁਖੀ ਹੋਇਆ, ਕਿਉਂਕਿ ਬਹੁਤ ਮਿਹਨਤ ਦੇ ਨਾਲ ਬੂਟੇ ਪਲਦੇ ਆ। ਪੂਰੀਆਂ ਗਰਮੀਆਂ ਇਹਨਾਂ ਦੀ ਕੇਅਰ ਕਰਨੀ ਪੈਂਦੀ ਆ, ਤਾਂ ਕਿਤੇ ਬੂਟੇ ਬਚਦੇ ਆ। ਫਲ ਡਿੱਗਣ ਦਾ ਕਾਰਨ ਨਹੀਂ ਪਤਾ ਲੱਗਿਆ। ਕਈ ਕਹਿੰਦੇ ਜਦੋਂ ਇਹ ਫਲ ਲੱਗ ਜਾਂਦਾ ਤਾਂ ਇਹਦੇ ਤੇ ਸਪਰੇਅ ਕਰਨੀ ਪੈਂਦੀ ਆ, ਤਾਂ ਫਿਰ ਇਹ ਡਿੱਗਦੇ ਨਹੀਂ ਹੈ। ਪਰ ਅਸੀਂ ਕੈਮੀਕਲ ਸਪਰੇਅ ਨਹੀਂ ਕੋਈ ਕਰਨਾ ਚਾਹੁੰਦੇ ਸੀਗੇ, ਕਿਉਂਕਿ ਆਪਾਂ ਸਬਜ਼ੀਆਂ ਤੇ ਵੀ ਕੋਈ ਵੀ ਸਪਰੇਅ ਨਹੀਂ ਕਰਦੇ ਹੈਗੇ। ਇੱਧਰ ਇੱਕ ਹੋਰ ਵੇਲ ਸੀ ਕੱਦੂਆਂ ਦੀ, ਉਹ ਤੋਂ ਆਪਾਂ ਕੱਦੂ ਤੋੜ ਰਹੇ ਸੀਗੇ। ਇਹ ਵੇਲ ਹਜੇ ਹਰੀ ਹੈ ਕਾਫੀ ਹੱਦ ਤੱਕ। ਇਹ ਹਲਦੀ ਦੇ ਬੂਟੇ ਆ, ਪੰਜ ਸੱਤ ਹਲਦੀ ਦੇ ਬੂਟੇ ਆ। ਉਸ ਤੋਂ ਪਿਛਲੇ ਸਾਲ ਲਗਾਈ ਸੀਗੀ ਆਪਾਂ, ਇਸ ਸਾਲ ਨਹੀਂ ਲਗਾਈ। ਉਹ ਬੂਟੇ ਆਪਣੇ ਆਪ ਉੱਗ ਗਏ। ਇਹ ਦੇਖੋ ਸੰਤਰਿਆਂ ਦੇ ਬੂਟੇ ਛੇ ਸੱਤ ਹੈ। ਆਪਾਂ ਹੋਰ ਨਵੇਂ ਬੂਟੇ ਵੀ ਲਗਾਏ ਆ। ਇਹ ਬਰਸਾਤ ਦੇ ਮੌਸਮ ਵਿੱਚ ਇੱਕ ਦੋ ਬੂਟਿਆਂ ਨੂੰ ਵੇਲਾਂ ਨੇ ਪੂਰੀ ਤਰ੍ਹਾਂ ਕਵਰ ਕਰ ਲਿਆ ਸੀਗਾ। ਇਹ ਵੀ ਸੰਤਰੇ ਦਾ ਬੂਟਾ ਆ। ਸਰਦਾਰ ਜੀ ਲੱਗ ਗਏ ਇੱਧਰੋਂ ਸਫਾਈ ਕਰਨ, ਕਿਉਂਕਿ ਬੂਟਿਆਂ ਦੇ ਵਿੱਚ ਵੀ ਜੇ ਸਾਫ਼ ਸਫਾਈ ਨਾ ਕਰੋ, ਇਹ ਵੇਲਾਂ ਨੂੰ ਨਾ ਹਟਾਓ, ਤਾਂ ਇਹ ਬੂਟਾ ਹੀ ਖਰਾਬ ਕਰ ਦਿੰਦੀਆਂ ਟੋਟਲੀ। ਇੱਧਰ ਆਪਾਂ ਘੀਆ ਕੱਦੂ ਵੀ ਨਾਲ ਨਾਲ ਤੋੜੀ ਜਾ ਰਹੇ ਹਾਂ। ਇਹ ਕੱਦੂ ਪੱਕ ਗਏ ਆ। ਪੱਕੇ ਹੋਏ ਕੱਦੂ ਆਪਾਂ ਕੁਛ ਦਿਨ ਰੱਖ ਵੀ ਸਕਦੇ ਹਾਂ, ਇਹ ਖਰਾਬ ਨਹੀਂ ਹੁੰਦੇ ਹੈਗੇ।
ਇਹਨਾਂ ਦਾ ਕਲਰ ਹੈ ਜਿਹੜਾ ਉਹ ਕਾਫੀ ਡਾਰਕ ਹੋ ਗਿਆ ਆ। ਫਿਰ ਇਹਦੀ ਸਬਜ਼ੀ ਆਪਾਂ ਬਣਾ ਸਕਦੇ ਹਾਂ। ਕੱਦੂ ਤੋਂ ਕਈ ਅਲੱਗ-ਅਲੱਗ ਡਿਸ਼ਿਜ਼ ਬਣਦੀਆਂ ਆ, ਜਿੱਦਾਂ ਖੱਟਾ ਮਿੱਠਾ ਕੱਦੂ ਬਣਾ ਸਕਦੇ ਹਾਂ ਆਪਾਂ, ਕੱਦੂ ਦਾ ਮਾਣੀ ਵੀ ਬਣਦਾ ਆ, ਮਿਠਾਈ ਵੀ ਬਣ ਜਾਂਦੀ ਆ। ਇਹ ਘੀਆ ਕੱਦੂ ਦੀ ਆਪਣੀ ਲਾਸਟ ਤੁੜਾਈ ਆ। ਫਿਰ ਆਪਾਂ ਇਹਦੇ ਵਿੱਚ ਬੀਜਾਂਗੇ ਸਰਦੀਆਂ ਵਾਲੀਆਂ ਸਬਜ਼ੀਆਂ। Thanks for watching. Please subscribe my channel, like, comment and share.